ਐਮਐਸਪੀ ਦਾ ਕਾਨੂੰਨ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾ ਕੇ ਰਹਾਂਗੇ,
ਬਣਾ ਕੇ ਰਹਾਂਗੇ।
ਉੱਥੇ ਪੁੱਛਣ ਡਈਆਂ ਸੀਗੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਇਹ ਜੀ ਸ਼ੰਭੂ ਮੋਰਚਾ ਚੱਲ ਰਿਹਾ, ਜੋ ਕਿ ਅੱਜ ਕਾਫੀ ਦਿਨ ਹੋ ਗਏ ਆ ਜਥੇ ਤੇ ਗਿਆ ਨੂੰ। ਸੋ ਕਿਸਾਨ ਮਜ਼ਦੂਰ ਦੇਖ ਰਹੇ ਹੋ ਕਿ ਸੈਂਕੜਾਂ ਦੀ ਤਾਦਾਦ ਦੇ ਵਿੱਚ ਜਾ ਰਹੇ ਆ। ਇਹ ਜੋ ਕਿ ਸਟੇਜ ਤੇ ਜਾਣ ਦੇ ਟਾਈਮ ਕੋਈ ਗਿਆਰਾਂ ਕੁ ਵਜੇ ਚਾਲੇ ਪਾਉਂਦੇ ਇੱਥੇ ਲੰਗਰ ਲਾਗੋਂ। ਸੋ ਬਾਕੀ ਕਿਸਾਨਾਂ ਨੂੰ ਬੇਨਤੀ ਆ ਕਿ ਮੋਰਚੇ ਤੇ ਜ਼ਰੂਰ ਪਹੁੰਚਿਆ ਕਰੋ ਜੀ। ਧੰਨਵਾਦ।